ਕਾਸ਼ਦੀਪ ਖਾਂਦਾ ਪਿਆ ਏ ਨਿਊਟਲ
ਕਾਸ਼ਦੀਪ ਖਾਂਦਾ ਹੈ ਨਿਊਡਲ।
ਨਿਊਟਲ ਨਿਊਡਲ ਕੇ ਨਿਊਟਲ
ਨਹੀਂ, ਪਤਾ ਨਹੀਂ ਨਿਊਡਲ ਕਿ ਨਿਊਡਲ ਕਹਿੰਦੇ, ਨਿਊਡਲ।
ਨਿਊਡਲ। ਉਹ ਵੀ ਧੱਕਾ ਹੀ ਕੀਤਾ ਵਿਚਾਰੇ ਨਾਲ ਵੇਲਾ ਹੈ ਗਰੀਬ ਬੰਦੇ ਨੂੰ।
ਹੱਸਦਾ ਹੈ ਮਿੱਠਾ ਮਿੱਠਾ ਦਾ ਵੇਖ ਵੇਖ ਕੇ ਤੂੰ ਹੈ।
ਕਾਸ਼ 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 ਮਾੜਾ ਆ ਸਾਡਾ ਕਾਸ਼ਦੀਪ ਆਇਆ ਅੱਜ, ਮਾੜਾ ਵਲੌਗ ਦੇ ਇੱਧਰ ਕਰਿਓ, ਲੋਕੀ ਪੁੱਛਦੇ ਰਹੇ ਕਦੋਂ ਵਾਪਸੀ ਕਰਨੀ, ਦੱਸ ਹੁਣ ਗਾੜੀ ਜਾਂ ਮਾੜਾ ਆ।
ਦਰਸ਼ਕ ਪੁੱਛ ਰਹੇ ਨੇ ਅੱਜ ਹੀ ਕੱਲ ਹੀ ਕਮੈਂਟ
ਵਾਪਸੀ ਵਾਪਸੀ ਯਾਰ ਕਰਾਂਗੇ ਮਹੀਨੇ ਕੁ ਤੱਕ। ਹੁਣ ਹੁਣ ਥੋੜਾ ਜਿਹਾ ਸੈੱਟ ਹੋ ਗਏ ਆ ਅੱਗੇ ਨਾਲੋਂ।
ਵੀਰ ਦਾ, ਕੱਲ ਵੀਰ ਦਾ ਕਮੈਂਟ ਆਇਆ ਸੀ ਅੱਜ ਹੀ ਸੱਚ ਵੀ ਕਾਸ਼ ਕਿੱਥੇ ਹੁੰਦਾ, ਤੇ ਅੱਜ ਤੁਹਾਨੂੰ ਲਿਆ ਕੇ ਸਾਹਮਣੇ ਖਿਲਾਰਤਾ।
ਕਾਸ਼ ਕਿੱਥੇ ਹੁੰਦਾ
ਇਹ ਮੈਨੂੰ ਥੋੜੀ ਸਰਵਾਈਕਲ ਦੀ ਪ੍ਰੋਬਲਮ ਜੀ ਪੈ ਗਈ ਹੈ ਨਾ, ਉਹਦੇ ਨਾਲ ਜੂਝਣ ਦਿਆਂ
ਦੱਸੋ ਵੀ ਕਮੈਂਟਾਂ 'ਚ ਸਰਵਾਈਕਲ ਦਾ ਕੋਈ ਇਲਾਜ ਮੇਰੇ ਭਰਾ ਸਾਰੇ ਜਾਣੇ।
ਦੱਸਿਓ ਯਾਰ। ਆਓ
ਯਾਰ। ਬੜੇ ਬੜੀਆਂ ਦੂਰ ਦੂਰ ਜਗ੍ਹਾ ਤੋਂ ਫੇਰ ਆਏ ਅਰੇ ਨਾ ਪੂਰਾ ਕੰਮ ਸੈੱਟ ਨਹੀਂ ਬਹਿੰਦੇ ਆ।
ਘਰ ਇੱਧਰ ਨੂੰ ਆਹੋ, ਵੀ ਕਿਸੇ ਨੂੰ ਪਤਾ ਵੀ ਇਲਾਜ ਦਾ ਸਰਵਾਈਕਲ ਦਾ ਤੇ ਦੱਸੋ ਯਾਰ ਹਨਾ, ਕਮੈਂਟਾਂ ਵਿੱਚ ਦੱਸਿਓ।
ਜ਼ਰੂਰ ਭਰਾ ਮੇਰੇ, ਜ਼ਰੂਰ।
ਕਾਸ਼ ਨੂੰ ਬਹੁਤ ਪ੍ਰੋਬਲਮ ਹੈ ਨਾ।
ਇੱਧਰ ਹੀ ਆ ਜਾ ਇੱਧਰ ਕੋਈ ਹੱਲ ਪੁੱਛ ਲਓ ਕੋਈ ਬੰਦੇ
ਆ ਉਹੀ ਨਾ ਮੈਂ ਕਿਹਾ ਵੀ ਕਮੈਂਟਾਂ ਦੱਸ ਦਿਓ।
ਕਈ ਨਾ ਤੇਰੀ।
ਕਾਰਜ ਸੁਣਨ ਵੀ ਆ ਗਿਆ ਈ। ਓਏ ਕਾਰਜ ਸੁਣ, ਕਾਰਜ ਸੁਣਨ ਆ ਗਿਆ ਈ। ਕਾਰਜ ਚੈਨ ਚ ਸੁਣਨੀ ਫੋਨਾਂ ਵਾਂਗੂ ਵਾਵਾ ਟਾਈਮ ਕੱਢ ਕੇ ਆਇਆ।
ਓਏ ਕਾ ਤੁਹਾਡੇ ਮਗਰੋਂ ਬੜਾ ਤਗੜਾ ਖੇਡਿਆ ਕਲਸੀ ਨੂੰ ਇਹ ਚਾਰ ਚਾਰ ਜੱਫੇ
ਵੀਵਾ ਵੀਵੋ ਦੇ ਫੋਨਾਂ ਵਾਂਗੂ ਹੈਂਗ ਹੋਣ ਲੱਗ ਪਿਆ। ਇਹ ਭਰਾਵਾ ਕਲਸੀ ਬਹਾਨਾ ਹੀ ਜੱਫੇ ਪਾਉਂਦਾ ਕਾਰਜ,
ਭਰੀ ਗਏ ਭਰੀ।
ਮੈਂ ਤਾਂ ਅੱਗੇ ਮੈਂ ਕਈ ਵਾਰ ਕਿਹਾ ਹੈ, ਮੈਂ ਸਾਡੀ ਟੀਮ
ਕਲਸੀ ਬਹਾਨਾ ਜੱਫੇ ਪਾਉਂਦਾ। ਤੂੰ ਜਾ ਕੇ ਭਰਾਵਾ ਛੱਡ ਦਈਏ ਚਾਰ ਦਿਨ ਇਹਨੂੰ ਜੱਫੇ ਪਾਉਣ ਨੂੰ, ਵੀਜ਼ਾ ਵੂਜ਼ਾ ਲੱਗ ਜੂ।
ਸਾਡੀ ਟੀਮ ਤੇ ਪਾਉਂਦਾ ਨਹੀਂ ਹੈ।
ਆਹੋ,
ਜਦੋਂ ਕਿਸੇ ਨੇ ਖੜੇ ਉਦੋਂ ਚਾਰ ਪੰਜ ਚਾਰ ਪੰਜ ਪੱਕੇ ਇਹਦੇ।
ਨਹੀਂ, ਆਪਾਂ ਦੋ ਕੁ ਮੈਚ ਵੇਖਣੇ ਬਾਅਦ ਕਲਸੀ ਬਹਾਨਾ ਤੋੜ ਦੇਣਾ ਇਹਨੂੰ।
ਆਪਦੀ ਟੀਮ 'ਚ ਚੁੰਡੀ ਨਹੀਂ ਵੜਦਾ।
ਮੈਂ ਚੱਲ ਚੁੰਡੀ ਵੱਢ ਦਾਂਗੇ ਅੱਜ।
ਲੜਾਈ ਨਾ ਕਰੇ ਕਿਸੇ ਨਾਲ, ਚੁੰਡੀ ਵੱਢ ਕੇ ਬੜਾ ਜੁੱਤੀਆਂ ਖਾਂਦਾ ਹੋਵੇਂ ਨਹੀਂ ਪਾਉਂਦਾ।
ਚਾਹੀਏ ਤੈਨੂੰ ਪੈਸੇ
ਮੈਨੂੰ ਰੁਪਇਆ ਪੰਜ ਪੰਜ ਲੱਖ ਦਵਾ ਦਾ।
ਕੱਪਾਂ ਦੇ ਪੰਜ ਲੱਖ
ਕੱਪਾਂ ਦਾ ਠੀਕ ਆ, ਓਕੇ ਆ,
ਵਿਆਜੀ ਚਾਹੀਦੇ ਕਿ ਕਿਦਾਂ?
ਚੱਲ ਜਿੱਦਾਂ ਮਰਜ਼ੀ ਦਵਾ ਦੇ।
ਦਵਾ ਦਈਏ।
ਵਿਆਜੀ ਮੈਨੂੰ ਦਵਾ ਦੋ।
ਹਾਂਜੀ, ਤੁਸੀਂ ਦੱਸੋ, ਤੁਸੀਂ ਭਲਕੇ ਪਰਸੋਂ ਵਾਪਸੀ ਕਰਨ ਜਾ ਰਹੇ ਜੇ?
ਹਾਂ ਹਾਂ, ਤੀਹ ਤਰੀਕ ਕਰਨੀ
ਪਹਿਲੀ ਗੱਲ ਤਾਂ ਸਾਰਾ ਪਲੇਅਰਾਂ ਦਾ ਪੈਕੇਜ ਪੈਕੇਜ ਬਣਾ, ਪੈਕੇਜ
ਤੇਰਾ ਤੇਰਾ ਰੇਟ ਵਧਣਾ ਹੁਣ ਮੈਚਾਂ ਦੇ ਹਿਸਾਬ ਨਾਲ ਜੇ ਪਹਿਲੀਆਂ।
ਮੈਚ ਦਾ ਫੇਰ ਵਧਣਾ। ਮੈਂ ਫੇਰ ਮੈਂ ਗੱਲ ਕਰੂੰ ਮੈਂ ਕਿੰਨੇ ਲੱਖ ਲੈਣਾ ਨਾ, ਫੇਰ ਗੱਲ।
ਹਾਂ,
ਪੈਕੇਜ ਬਣਾ ਦਈਏ ਪਲੇਅਰਾਂ ਦਾ।
ਹੁਣ ਇਹ ਤੇ ਫਿੱਟ ਹੈ, ਹੁਣ ਇਹ ਤੇ ਮੰਗਦੇ ਪੰਜ ਲੱਖ ਨਾ।
ਇਹ ਫਿੱਟ ਆ।
ਜ਼ਿਆਦਾ ਨਹੀਂ, ਪੈਕੇਜ ਬਣਾ ਦਈਏ
ਨਾ
ਪੈਕੇਜ
ਲੋਕਾਂ ਨੂੰ ਠੇਕੇ।
ਹੋ ਗਿਆ
ਪੈਕੇਜ ਕਰ ਲਈਏ ਪੱਕਾ ਹੀ ਚੌਂ ਬੰਦਿਆਂ ਦਾ।
ਫੋਨ ਸਿੱਧਾ ਕਰਾ।
ਹਾਂ, ਠੀਕ ਹੈ।
ਜੋਨ
ਇੱਟੇ ਵਰਗਾ ਆ ਜਵਨ, ਜਵਨ ਨੇ ਮਿਹਨਤ ਬੜੀ ਲਾਈ।
ਕੌਣ ਤੇ ਅਗਲਾ ਕਿੱਥੇ ਆ ਇੱਥੇ ਅਗਲਾ ਜਿੱਦਾਂ
ਬਾ ਪੰਦਰਾਂ ਦਿਨਾਂ ਦੀ ਕਹਿੰਦਾ ਹੁਣ ਮੈਨੂੰ ਛੁੱਟੀ ਚਾਹੀਦੀ ਵੀ ਮੈਂ ਆੜਤ ਸੰਭਾਲਣੀ ਆ।
ਆਹੋ, ਮੈਂ ਸਾਰੀ ਡਾਂਡੀ ਦਾ ਦੇਗਾ
ਇਹ
ਉਹ ਭਰਾ ਬਾਪੂ ਬਾਹਰ ਆ।
ਆਹੋ।
ਕੀਤੀ ਕਰਾਈ ਕੋਈ ਪਾ ਦੇਗਾ ਇਹਦੇ।
ਤਿਆਰ ਤੇ ਛੱਡ ਦੋ, ਕੀ ਲੈਣਾ ਜੇ Kabaddi
ਮੈਂ ਵਿਹਲਾ
ਓਏ ਇੰਨਾ ਨੀ ਕੰਮ।
ਖੇਡ ਲੈਣ ਦਾ।
Kabaddi ਦੂਜੀ ਤਾਂ ਮੈਂ ਸਾਲ ਖੇਡਣੀ, ਦੋ ਸਾਲ ਖੇਡਣੀ ਤੇ ਬਾਅਦ ਮੁੜ ਕੇ
ਵਾਂ, ਸਾਂਭ ਲੈਣੇ ਆੜ ਦਾ ਆਪਾਂ ਵੰਡ ਦਿਆਂਗੇ ਜਿਹੜੇ ਚਾਰ ਹੈਗੇ ਤੁਹਾਡੇ ਕੋਲ।
ਮੁੜ ਕੇ ਫੇਰ ਆੜਤ ਸ਼ੁਰੂ ਕਰ ਲਾਂਗੇ ਉੱਥੋਂ ਹੀ।
ਅੰਦਰ ਖਾ ਦਈਏ ਬੰਦਾ।
ਨੀਂਦ ਦੀ ਗੱਲ ਨਹੀਂ ਆ, ਗੱਲ ਹੁੰਦੀ ਆ ਉਹ ਹਿਸਾਬ ਤੇ ਚਾਚੇ ਨੇ ਕਰੀ ਜਾਣਾ, ਉਹਦੀ ਨਹੀਂ ਗੱਲ।
ਆਹੋ,
ਜਿਹੜਾ
ਫਿਰ ਸ਼ਾਮਾਂ ਨੂੰ ਆਇਆ ਕਰੀ, ਦਿਨੇ ਦੇ ਹਿਸਾਬ ਕਰ ਲਿਆ।
ਉਹ ਗੋਦਾਮਾਂ 'ਚ ਮਾਲ ਮੂਲ ਭੇਜਣਾ ਟਰੱਕ ਟਰੁੱਕਾਂ ਤੇ, ਉਹ ਬੜੀ ਖੱਜਲ ਖੁਆਰੀ ਆ।
ਤੇ ਕੀ ਉੱਥੇ ਉੱਥੇ ਤੇਰੀ ਜ਼ਿੰਮੇਵਾਰੀ ਕਿਹੜੀ ਚੀਜ਼ ਤੇ ਆ?
ਉੱਥੇ ਜ਼ਿੰਮੇਵਾਰੀ ਮੇਰੀ ਇਹ ਆ ਕਿ ਜਿੱਦਾਂ ਪਰਖੀਆਂ ਪੁਰਖੀਆਂ ਵਾਲੇ ਨਹੀਂ ਹੁੰਦੇ।
ਇੱਧਰ ਮੂੰਹ ਕਰਕੇ ਮਾੜਾ ਦੱਸ ਨਾ।
ਕਾਹਦੇ ਵਾਲੇ?
ਮੂੰਹ ਨਹੀਂ ਨਾ।
ਓਏ ਗੁਰੂ ਐਸਾ ਤੁਸੀਂ ਵਲੌਗ ਦਾ
ਕਾਹਦੇ ਵਾਲੇ ਹੁੰਦੇ?
ਫਿਰ ਕੀ ਵਲੌਗ ਹੋਣਾ, ਫਿਰ ਕੀ ਆ?
ਕਾਹਦੇ ਵਾਲੇ ਹੁੰਦੇ ਦੱਸੀ?
ਪਤਾ ਤਾਂ ਲੱਗਿਆ ਬੰਦਾ ਆੜ ਪਤਾ ਤਾਂ ਲੱਗਿਆ ਬੰਦਾ ਆੜਤੀ ਆ।
ਕਾਹਦੇ ਵਾਲੇ ਹੁੰਦੇ ਆ?
ਇਹ ਆਹ
ਕਾਹਦੇ ਵਾਲੇ ਹੁੰਦੇ ਦੱਸੀ? ਪਰਚੀਆਂ ਪੁ- ਤੂੰ ਸਿੱਧਾ ਨਹੀਂ ਕਹਿੰਦਾ ਵੀ ਮੈਂ ਮਨੀਮ ਰੱਖਿਆ ਮੈਨੂੰ ਘਰਦਿਆਂ ਨੇ ਉੱਥੇ ਆੜਤ ਦੇ ਤੇ ਇਹ ਪ-
ਚੱਲ ਮਨੀਮ ਆ ਕੋਈ ਨਹੀਂ, ਘਰ ਦਾ ਕੰਮ ਕਰਦਾ, ਆਪਦੇ ਕਰਨਾ।
ਹਾਂ, ਵਾਰਾ ਹੀ ਕੰਡ 'ਚ ਮਰਨਾ ਹੀ ਬੰਦਾ ਰੱਖ, ਕੋਈ ਵਧੀਆ ਮਨੀਮ ਲੱਭ ਕੇ ਦਿੰਦੇ ਤੈਨੂੰ।
ਮਨੀਮ ਦੀ ਤੇ ਗੱਲ ਨਹੀਂ, ਮਨੀਮ ਤੇ ਉੱਥੇ ਹੈਗਾ ਆਪਣੇ ਕੋਲ।
ਹੂੰ
ਤੇ ਉਹ ਗੱਲ ਇਹ ਹੁੰਦੀ ਆ ਕਿ ਜਿੱਦਾਂ ਹੁਣ ਇਹਨੂੰ ਆ
ਪਰਖੀ ਵਾਲੇ ਮੈਂ ਸਾਂਭ ਲੈਣਾ, ਵੇਖੀ ਵੱਖੀ ਪਾੜਦਾ ਉਹਨਾਂ ਦੇ।
ਲੈ ਇਹਨੂੰ ਭਰਾ ਦਈਏ, ਵਿਹਲਾ ਹੀ ਇਹ ਚਾਰ ਦਿਨ।
ਆਕਾਸ਼ ਵਰਗੇ ਆਉਂਦੇ ਪਰਖੀ ਵਾਲੇ,
ਆਕਾਸ਼ ਵਿਹਲਾ ਹੀ ਆ, ਨਾਲ ਫਿੱਟ ਹੋ ਜਾਊਗਾ।
ਪਹਿਲਾਂ ਵੇਖੀ ਮੈਂ ਵੱਖੀ ਲਾਉਂਦਾ ਉਹਨਾਂ ਦੇ ਕਿਹੜੇ ਰੋਲ।
ਜਿੱਦਾਂ ਦਾ ਆਕਾਸ਼ ਨਹੀਂ ਹੋਣਾ ਹੋਇਆ, ਇਦਾਂ ਦੇ ਹੁੰਦੇ ਪਰਖੀ ਵਾਲੇ, ਤੇ ਉਹ ਆਂਦੇ ਆ ਕਿ ਬਾਬੂ ਜੀ ਬਹੁਤ
ਹੂੰ
ਨਹੀਂ, ਪਰਖੀ ਵਾਲਿਆਂ ਨੂੰ ਮੈਂ ਤਗੜਾ ਹੀ ਅਜੇ, ਐਵੇਂ ਨਾ ਕਹਦੀ
ਪੈਸਾ ਦੋ।
ਕਿ
ਤਾਂ ਦੱਸ ਦੇ। ਪਰਖੀ ਵਾਲਿਆਂ ਰਲਾਈ ਜਾਂਦਾ ਮੈਨੂੰ, ਕਲਾ ਕੇ ਵੇਖਣਾ ਪਰਖੀ ਵਾਲਾ ਆਪਦਾ।
ਨਹੀਂ ਨਹੀਂ, ਹੁਣ ਹੁਣ ਉਹਦੇ ਵਰਗੇ ਲੱਗਦਾ ਉਹਨੂੰ।
ਨਹੀਂ ਤੂੰ ਦੂਜਾ ਮੈਂ ਇੱਕ ਛਾਪਾ ਜਿਹਾ ਰੱਖ ਕੇ ਪਰਚੀ ਵੀ ਬਣਾ ਕੇ ਦਿੰਦਾ ਨਾ ਇਹਨੂੰ ਛਾਪਾ ਵੀ ਲਾਉਣਾ ਹੁੰਦਾ ਸੀ ਤੇ ਤੇ ਪੂਰਾ ਪੜਿਆ ਲਿਖਿਆ ਗੱਭਰੂ ਨੌਜਵਾਨ ਹੈ।
ਉਹ ਜਲਦੀ
ਛਾਪਾ ਚੰਗਾ ਲਾਉਂਦੇ ਆ ਵੀ।
ਆੜਤ ਪੁਰਾਣੀ ਨਾ ਇਹਨਾਂ ਦੀ।
ਜੋਬਨ ਦੀ ਸਟੱਡੀ ਬਾਰੇ ਨਹੀਂ ਕਦੀ ਪੁੱਛਿਆ, ਜੋਬਨਾ ਕਿੰਨੀ ਆ?
ਐਮ ਏ।
ਮਾੜਾ ਤਾਂ ਕਰ, ਉਧਰ ਨੂੰ ਵੀ ਕਰ।
ਖਾਓ ਖਾ।
ਆਹੋ, ਐਮ ਏ ਮੈਂ।
ਐਮਏ ਤੇਰੀ ਕਾੜੀ ਕਿਹੜੀ ਲੈਂਗੁਏਜ ਚ?
ਹਾਂ, ਮੈਂ ਕੀਤੀ ਉਹਦਾ ਪੰਜਾਬੀ ਆ, ਉਹਦਾ ਐਮ ਏ।
ਐਮਏ ਪੰਜਾਬੀ ਚ, ਠੀਕ ਆ। ਬੜੀ ਸਟੱਡੀ ਜੋਬਨਾ ਤੇਰੀ ਜਗ੍ਹਾ ਤੇਰੀ ਪਲੱਸ ਟੂ ਤੇਰੀ ਛੱਬਿਆ ਤੇਰੀ
ਪਲੱਸ
ਫਿਰ ਮੈਂ ਤਾਂ ਤੁਹਾਡੇ ਸਾਰਿਆਂ ਨੂੰ ਨਿੱਕਾ ਵਾਂ।
ਤੇਰਾ ਤੇਰਾ ਤਾਂ ਪਾਸਪੋਰਟ ਹੀ ਅਨਪੜਤਾ ਵਾ,
ਇਹਨੇ ਕਰਨੀ ਹੈ ਜੀ ਪਲੱਸ ਟੂ।
ਮੈਂ ਤੇ ਮੈਂ ਤੇ ਪਲੱਸ ਟੂ ਕਰਨੀ, ਮੇਰੇ ਤਾਂ ਕਾਲੀ ਕਾਲੀ ਪਾਸਪੋਰਟ ਵੀ ਅਨਪੜ੍ਹਤਾ ਦਾ ਬਣਾਤਾ ਬਾਹਰ ਬਾਹਰ ਕਰ ਕਰ ਕਰਕੇ।
ਇਹਦਾ ਤਾਂ ਪਾਸਪੋਰਟ ਹੀ ਅਨਪੜਤਾ, ਉਹਨੂੰ ਪੁੱਛੋ ਹੀ ਨਾ।
ਕੈਨੇਡਾ ਜਾਣਾ, ਕੈਨੇਡਾ ਜਾਣਾ ਕਰ ਕਰਕੇ ਤੇ ਉਹ ਅਨਪੜ੍ਹਤਾ ਬਣਾਇਆ ਕਾਲੀ ਕਾਲੀ ਚ।
ਚੱਲ ਕੋਈ ਨਹੀਂ।
ਚੱਲ ਬਾਬੇ ਨੇ ਸੁਣ ਲਈ, ਫਿਰ ਵੀ ਦੋ ਵੀ ਤਿੰਨ ਲਾ ਆਏ ਆਪਾਂ।
ਇਹ ਪੜਿਆ, ਇਹ ਉਹ ਆ ਪੜਿਆ ਲਿਖਿਆ ਅਨਪੜ੍ਹ ਨਹੀਂ ਹੁੰਦਾ ਜਿਹੜਾ।
ਓਏ
ਇਹ ਜਗਿਆ ਪੜਿਆ ਲਿਖਿਆ ਅਨਪੜ੍ਹ ਆ।
ਆ ਕੈਨੇਡਾ ਵਾਲੇ ਵੀਰ ਨਹੀਂ ਆ?
ਉਹ ਬੱਲੇ ਮੱਤੇ, ਕੀ ਹਾਲ ਆ? ਕੈਨੇਡਾ ਵਾਲੇ ਮੁੰਡੇ ਕਿੱਧਰੋਂ ਆ ਗਏ ਅੱਜ?
ਕਿੱਦਾਂ ਕਿਮ ਹੋ ਗਿਆ ਭਾਜੀ ਦਾ?
ਕਿੱਦਾਂ ਦਾ ਆਇਆ?
ਮੱਤੇ ਪੈ ਗਿਆ ਪਰਮਿਟ?
ਹਾਂਜੀ ਹਾਂਜੀ।
ਚਾ ਵਧਾਈਆਂ ਹੋਣ। ਕਾਹਦਾ?
ਵੀਡੀਓ ਦਾ ਚੱਕਰ ਹੁੰਦਾ ਕਿ
ਨਹੀਂ, ਇਹ ਤਾਂ ਉਦਾਂ ਹੀ ਪਾਉਣੇ, ਸਾਨੂੰ ਨਹੀਂ ਪਤਾ ਪਤਾ। ਲਵਲੀ ਜੀ ਲਵਲੀ ਚ ਪੜ੍ਹਦੀ ਤੇ ਪੀਜੀ ਵਿੱਚ ਜੱਟ ਪੜ੍ਹਦਾ।
ਪਤਾ ਨਹੀਂ ਤੁਹਾਨੂੰ ਖੁਦ
ਪੀਜੂ
ਪੀਜੀ ਕਹਿੰਦੇ ਭਰਾਵਾ ਕਮੈਂਟਰ, ਅਸੀਂ ਪੀਜੀ ਸੁਣਿਆ ਕਮੈਂਟਰਾਂ ਦੇ ਮੂੰਹੋਂ।
ਪੀਜੀ
ਤੂੰ ਕਮੈਂਟਰ ਤੇ ਪੀਜੀ ਕਹਿੰਦੇ ਆ,
ਪਰ ਪੀਜੂ ਆ ਨਾ ਉਹ।
ਪਰ ਕਮੈਂਟਰ ਪੀਜੀ ਕਿਉਂ ਕਹਿੰਦੇ ਆ?
ਕਮੈਂਟਰ ਤੇ ਕੱਲ ਉਹਨਾਂ ਤਰਖਾਣਾ ਦਾ ਮੁੰਡਾ ਕਹੀ ਜਾਂਦਾ, ਉਹ ਆ ਕੇ ਲੜ ਪਿਆ ਉਹਦੇ ਨਾਲ
ਉਹ ਆਣਾ ਤੈਨੂੰ ਦੂਜਾ ਵੱਧ ਘੱਟ ਦਾ ਫਰਕ ਨਹੀਂ ਜਾਪਦਾ?
ਵਿਆਹ ਮਸਲ ਟੁੱਟ ਗਿਆ ਨਾ।
ਆਹ ਮਸਲ ਵੇਖੋ ਟੁੱਟਾ।
ਕੱਲ।
ਕੁੜੀ ਆ ਤੇ ਐ ਜਿਵੇਂ ਅੱਧੋ ਪਲਸਤਰ ਕੀਤੀ ਹੁੰਦੀ ਹੈ।
ਉਹ ਭਰਾ ਦੁਆਲੇ ਹੋ ਗਏ ਉਹਦੇ ਸਿੰਘਪੁਰੀ।
ਸੋਈ ਡੰਡ ਲਾਤੀ ਫੜ ਕੇ ਬਾਂਹ ਦੀ,
ਇਹ ਬਾਂਹ ਜੀ ਨੂੰ ਤੱਕ ਜੀ ਨਹੀਂ ਵੱਜੀ ਹੁੰਦੀ ਜਿਸ ਤਰ੍ਹਾਂ।
ਬਾਂਹ ਦੀ ਡੰਡ ਲਾਤੀ।
ਤੇ ਡੋਲੇ ਦੀ ਸ਼ੇਪ ਹੀ ਮਾਰਦੀ ਕੁੜੀ ਹੋਈ ਤੇ
ਕੀ ਚਾਹੀਦਾ? ਲਾਲ ਪੱਟਾ ਕਿ ਚਿੱਟਾ?
ਅੱਧਾ ਪੱਟਾ ਸੀ ਮੇਰਾ।
ਅੱਛਾ ਹਾਂਜੀ।
ਜਿਹਨੂੰ ਨਾ ਪਤਾ ਉਹਨੇ ਲੈ ਭਾਂ ਦੀ ਬਾਹ ਸੁੱਕਣ ਦੇ ਵੀ
ਹੂੰ ਰੁਪਿੰਦਰ ਦੋਦੇ ਵਾਲੇ ਦਾ ਵੀ ਟੁੱਟਾ ਮਸਲ ਇਥੋਂ। ਘੋੜੇ ਦਾ ਵੀ ਟੁੱਟਾ ਹੈ ਨਾ, ਰਮਦਾਸ ਵਾਲੇ ਦਾ ਮਸਲ। ਬੜਿਆਂ ਦੇ ਮਸਲ ਟੁੱਟੇ। ਵਾਹਿਗੁਰੂ ਤੰਦਰੁਸਤੀ ਰੱਖੇ ਭਰਾਵਾ
ਆ ਸੱਟ ਨਾ ਲੱਗੇ, ਬਾਕੀ ਬੰਦਾ ਮਾੜਾ ਖੇਡਦੇ ਉਹ ਚੰਗਾ ਹੀ।
ਸਾਰਿਆਂ ਪਲੇਅਰਾਂ ਦੇ। ਗਰਾਊਂਡ 'ਚ ਬੰਦਾ ਚਾਹੀਦਾ ਯਾਰ, ਸੱਟ ਨਾ ਲੱਗੇ ਬਸ। ਮਾੜਾ ਖੇਡੇ ਤਕੜਾ ਖੇਡੇ ਵੱਖਰੀ ਗੱਲ।
ਲੈ ਫਿਰ ਲੰਮੇ ਨੂੰ ਗਰਾਊਂਡ 'ਚ ਲਿਆਉਂਦੇ ਨਹੀਂ ਜੇ।
ਆਉਂਦਾ ਲੰਮਾ ਆਉਣ ਡਿਆ ਲਾ, ਮੈਨੂੰ ਫੋਨ ਕੀਤਾ ਵਾ।
ਜੱਗਿਆ ਦੱਸਦਾ ਨਹੀਂ ਕੋ ਖੁਰਾਕ ਬਾਰੇ ਨਹੀਂ ਦੱਸਿਆ ਤੂੰ ਕੋ।
ਖੁਰਾਕ ਤਾਂ ਦਿੱਤੀ ਕੱਲ ਆਪਾਂ।
ਅੱਜ ਤੇਰੀ ਵਾਰੀ ਆ, ਤੂੰ ਦੱਸਣੀ ਅੱਜ ਖੁਰਾਕ।
ਨਹੀਂ ਨਹੀਂ, ਆਪ ਨਹੀਂ, ਆਪਾਂ ਦੱਸਾਂਗੇ ਸਾਰਿਆਂ ਨੂੰ ਅੱਜ।
ਨਹੀਂ, ਤੇਰਾ ਫਰਜ਼ ਬਣਦਾ,
ਹਾਂਜੀ, ਇੱਧਰ ਆ ਜਾਓ ਮਾੜਾ ਜਿਹਾ।
ਜਦੋਂ ਖੇਡ ਲੱਪੇ ਫੇਰ ਖਰਾਕ ਦੱਸਣ ਦਾ ਫਾਇਦਾ।
ਤੂੰ ਸੰਗਦਾ ਨਹੀਂ ਦੱਸਦਾ, ਤੂੰ ਇਹ ਡਾਈਟ ਨਹੀਂ ਸਾਂਝੀ ਕਰਦਾ, ਬੰਦਾ ਬਹੁਤ ਖਰਾਬ ਆ।
ਨਹੀਂ ਨਹੀਂ, ਡਾਈਟ ਤੇ ਮੈਂ ਸਾਂਝੀ ਕਰੂੰਗਾ ਛੇ ਦਿਨ ਹਨਾ, ਸਪੈਸ਼ਲ ਵਲੌਗ ਬਣਾਇਆ ਜਾਊ ਉਦੋਂ।
ਤੇਰਾ ਫਰਜ਼ ਹੈ ਡਾਈਟ ਦੱਸਣ ਦਾ।
ਤੂੰ ਵੀ ਕਿੰਨੇ ਸਬਜ਼ੀਆਂ ਸੁਬਜ਼ੀਆਂ ਕੱਟ ਲਾ ਨਾ।
ਸੱਚ ਵੀਰ ਜੀ।
ਮੇਰੀ ਮੇਰੀ ਡਾਈਟ ਤੇ ਭਲਵਾਨਾਂ ਵਾਲੀ ਸਿੱਧੀ ਸਾਦੀ ਗੱਲ ਨਾ, ਤੇ ਉਹ ਮੈਂ ਦੱਸਾਂ ਕਿਸੇ ਦਿਨ ਤੁਹਾਨੂੰ ਸਾਰਿਆਂ ਨੂੰ।
ਤੂੰ ਵੀ ਕਿੰਨੇ ਸਬਜ਼ੀਆਂ ਸੁਬਜ਼ੀਆਂ ਕੱਟ ਲਾ, ਜਿੱਦਾਂ ਮਟਰ ਮਟਰ ਜੇ ਕੱਟ ਕੁੱਟ ਕੇ ਤੇ ਆਹ ਤੂੰ ਵੀ ਸੁੱਟ ਦੇ।
ਹੈਲੋ,
ਹਾਂਜੀ ਹਾਂਜੀ।
ਘਰਿਆਲੇ ਗਏ? ਘਰਿਆਲੇ ਉਹ ਸੱਤਰ ਕਿਲੋ weight ਰੱਖਦੇ ਆ।
ਮੇਰਾ ਸੱਠ ਸੀ ਤੇ
ਉੱਚੀ ਦਾ ਹੋ ਗਿਆ ਸਰੀਰ। ਕੋਈ ਨਹੀਂ, ਕਰਦੇ ਆਪਾਂ, ਕੋਈ ਨੀ ਕਰਦੇ ਗੱਲ ਬਾਤ ਤੇਰਾ।
ਠੀਕ
ਹੋਰ ਠੀਕ ਜੇ?
ਹਾਂਜੀ ਭਾਈ, ਚੜ੍ਹਦੀ ਕਲਾ।
ਹਾਂਜੀ ਹਾਂਜੀ। ਕਿੱਦਾਂ ਹੋ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਜੀ?
ਕਿੱਦਾਂ ਦੋਸਤ? ਠੀਕ। ਇੱਥੇ ਸੁਣੋ, ਇੱਥੇ ਸੁਣੋ।
ਮੈਂ ਭੰਗੜਾ ਪਾਉਂ ਤੇਰੇ।
ਉਹ ਜੱਗੀ ਜੱਟ ਦੇ ਕਬੂਤਰ ਜੀ ਨੇ ਨਦੀਆਂ ਪਾਰ ਚੁੱਕਦੇ ਦਾਣੇ ਜਾਣੇ, ਹੁਣ ਜੱਗੇ ਦੀਆਂ ਜੱਗਾ ਲਿਖੀਆਂ ਜਾਣੇ।
ਮਾਮਾ ਡੈਡੀ ਨੇ ਤੇਰਾ ਕਰਾ ਦੀ।
ਨਹੀਂ ਅਰੇ ਅਰੇ ਜੱਗੇ ਜੱਟ ਦੇ ਕਬੂਤਰ ਉੱਡੇ ਆ।
ਓਏ, ਇਹ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਇਹਨੂੰ ਮੌਕਾ ਦਿੱਤਾ ਜਾਵੇ।
ਸਟੇਟ ਲਈ
ਇਹ ਇਹ ਸੱਭਿਆਚਾਰ ਦੋ ਕੀ ਬੰਦਿਆਂ ਕੋਲੇ ਆ, ਤੇ ਕਿਹਦੇ ਕੋਲੇ ਆ?
ਹਾਂ, ਵਧੀਆ ਸੋਹਣੀ ਆਵਾਜ਼ ਹੈ, ਬੜੀ ਰਸੀਲੀ ਆਵਾਜ਼,
ਤੇ ਇੱਕ ਜਾਂ ਲਾਭੀ ਦੇ ਕੋਲੇ ਆ ਬਸ।
ਬੜੀ ਰਸੀਲੀ ਆਵਾਜ਼ ਹੈ ਮਨਜੀਤ ਦੀ।
ਵਿੱਚ ਕੱਢ ਦੇ ਲੰਮੀਆਂ। ਜੱਗੇ ਜੱਟ ਦੇ ਕਬੂਤਰ ਅਜੇ ਉੱਡੇ ਆ, ਛਤਰੀ ਤੇ ਨਹੀਂ ਹੈਗੇ।
ਹੈਂ, ਉੱਡਣੇ ਜੇ ਬੈਠੇ ਆ ਛਤੜੀ ਮੱਲੀ ਨੇ,
ਉਹ ਬੈਠੇ ਨਹੀਂ ਗਏ, ਛਤਰੀ ਤੇ ਵੀ ਨਹੀਂ ਹੈਗੇ ਹੁਣ, ਅਜੇ ਛਤਰੀ ਤੇ ਵੀ ਨਹੀਂ ਹੈਗੇ।
ਇਹਨੇ ਛਤੜੀ ਮੱਲੀ ਹੋਣੇ ਨੇ।
ਹੁਣ ਹੁਣ ਜੱਗੇ ਨੇ ਚਾਰ ਕੁ ਦਿਨ ਮੇਲਿਆਂ 'ਚ ਲੱਭਣੇ ਸ਼ੁਰੂ ਕਰਤੇ ਗਰਾਊਂਡ 'ਚ ਜਾ ਕੇ ਕਬੂਤਰ, ਉਹ ਹੁਣ ਆ ਜਾਣੇ ਆ।
ਓਏ
ਹੁਣ ਹੁਣ ਬਹਿਣੇ ਆ।
ਤੇਰਾ ਉਹ ਆ ਲੱਤ ਦਾ ਮਸਲ ਵੇ ਤੇ ਇਹ ਲੱਤ ਦਾ ਮਸਲ ਵੇ।
ਵੇਖਿਆ, ਉਹੀ ਦਵਾਈ ਇਹਦੀ ਖਾਂਦੇ ਹੋ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ।
ਮੈਂ ਕਿਹਾ ਪੰਜ ਨੂੰ ਕਿਹੜਾ ਤੀਹ ਤੀਹ ਨੂੰ ਨਹੀਂ ਨਹੀਂ ਤੀਹ ਨੂੰ ਖੋਲਾਂਗੇ। ਤੀਹ ਨੂੰ ਮੈਂ ਉਹ ਯਾਰ ਤੀਹ ਨੂੰ ਮੈਨੂੰ ਆਖੀ ਨਾ ਖੇਡਣ ਨੂੰ ਹੈਪੀ ਹੋਣਾ ਹੈਗੀ ਨੂੰ।
ਤੀਹ ਨੂੰ ਵਾਪਸੀ।
ਆਪਾਂ ਖੇਡਣਾ ਕਰਦੇ ਗੱਲ।
ਉਧਰ ਨਾ ਕਰੀ, ਮੈਂ ਉਧਰ ਤੈਨੂੰ ਆਖਿਆ।
ਕਿੱਥੇ?
ਇਹ ਮੁੜ ਕੇ ਇਦਾਂ ਮੈਂ ਕਹਿੰਦੇ ਮੁੜ ਕੇ ਮੈਂ
ਮੈਂ ਹੁਣ
ਉਹ ਤੀਹ ਨੂੰ ਮੈਚ ਹੀ ਆਪਣੇ ਤੋਂ ਦੋ ਘੜ।
ਇਹ ਆਵੇ ਨਾ, ਮੈਂ ਹੈਪੀ ਕਹਿੰਦਾ ਮੇਰੇ ਨਾਲ ਖੇਡਣਾ ਉਹ ਦੂਜਾ।
ਵੀਰ ਜੀ ਪ੍ਰਾਈਜ਼ ਦੀ ਗੱਲ ਨਹੀਂ ਹੋਈ ਮੇਰੀ, ਪਾਰਟੀਸਪੇਟ ਦੀ।
ਨਹੀਂ ਨਹੀਂ ਆ
ਮੈਚ ਕੱਲ ਪਰਸੋਂ।
ਉਹਨਾਂ ਦੀ ਗੱਲ ਤੇ ਲੱਗ ਗਈ ਯਾਰ।
ਤੇਰੇ।
ਓਕੇ, ਬਹੁਤ ਵਧੀਆ ਬਾਊ, ਚੜ੍ਹਦੀ ਕਲਾ। ਤਿਆਰ ਹੋ ਜਾਈਏ ਅਸੀਂ। ਹੂੰ ਬਸ ਦੋ ਕੁ ਮਿੰਟ, ਫਿਰ ਮੈਚ ਤੋਂ ਲੇਟ ਹੋ ਜਾਣਾ। ਹੁਣ ਕੋਈ ਨੀ, ਮਿਲਦੇ ਇੱਥੇ ਹੀ ਆ, ਇੱਥੇ ਕਰ।
ਮਾਲਕ ਦੀ ਕਿਰਪਾ ਦੇ ਨਾਲ ਭਰਾਵਾਂ ਨੇ ਇਸ ਗੁਰੂ ਘਰ ਦੇ ਵਿੱਚ ਵੱਡੇ ਪੱਧਰ ਤੇ ਵੱਡੇ ਮੈਚ ਦੀ ਸੇਵਾਵਾਂ ਤੇ ਪੈਸਾ ਤੇ ਲੋਕਾਂ ਦੇ ਕੋਲੇ ਭਰਾ ਦੇ ਬੜਾ ਹੈ, ਪਰ ਜਿਹੜਾ ਲਾਉਣ ਦਾ ਦਮ ਹੈ ਇਹ ਕਿਸੇ ਕਿਸੇ ਨੂੰ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ।
ਆਹ ਮੈਚ ਵੀ ਤਗੜਾ ਖੇਡਿਆ ਜਾ ਰਿਹਾ ਹੈ ਕਿ ਬਾਬਲਾ ਪੀਂਘ ਪਵਾ ਦੇ ਮੇਰੀ, ਉਹ ਖੇਤ ਬਰੋਟੇ ਤੇ ਵੀਰਾ ਰੱਸਾ ਵੱਟ ਕੇ ਬੰਨ੍ਹ ਦੇ ਟਾਹਣੇ ਮੋਟੇ ਤੇ, ਅੰਮੀਏ ਦੇ ਦੇ ਇੱਕ ਹੁਲਾਰਾ ਧੀਆਂ।
ਇਹਨਾਂ ਧੀਆਂ ਦੇ ਵਾਸਤੇ ਲੱਧੂ ਵਾਲਾ ਪ੍ਰੀਤ ਆ ਗਿਆ ਤੇ ਤਾੜੀ ਮਾਰੋ ਕਰੀ ਜ਼ੋਰਦਾਰ। ਇੰਗਲੈਂਡ ਖੇਡਿਆ ਵਾਲਾ ਹੈ, ਵੱਡੇ ਵੱਡੇ ਇਵੈਂਟਾਂ ਦੇ ਵਿੱਚ ਇਸ ਮੱਲ ਦੇ ਚਰਚੇ ਹੋਏ ਹੈ। ਜਿੱਥੇ ਵੀ ਖੇਡਿਆ ਤੇ ਲੱਧੂ ਵਾਲਾ ਲੱਧਨੇ ਪੁੱਜ ਗਏ। ਯੂਰਪ ਦੇ ਸਾਰੇ ਸੀਜ਼ਨ ਦਾ ਬੈਸਟ ਬਣਦਾ ਮਾਣ ਹਾਸਲ ਕੀਤਾ ਹੈ। ਨਾਲ ਪੰਡਾਲੇ ਵਾਲਾ ਬੱਬਲ ਭਰਾ ਸਾਡਾ ਪੁੱਜ ਗਏ। ਇਹ ਵੀ
ਛੜੀ ਆ ਗਏ ਭੂਸਿਆਂ ਵਾਲੇ ਜੱਗੇ ਦਾ ਵੀ ਗੱਡੀ ਨਾਲ ਮਾਨ ਸਨਮਾਨ ਕੀਤਾ ਹੈ। ਤੇ ਜਿਹੜਾ ਗੁਰੂ ਦਾ ਖਾਲਸਾ ਹੁਣ ਵੱਧ ਰਿਹਾ ਹੈ ਬਾਈ ਜੋਬਨ, ਇੱਥੋਂ ਫਤਿਹ ਸਾਂਝੀ ਕਰ ਦੁਨੀਆ ਦੇ ਨਾਲ। ਆਹ ਮੁੰਡੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਰਉਪਕਾਰੀ ਸਾਧੂ ਭਾਈ ਲੱਦਾ ਜੀ ਸਪੋਰਟਸ ਕਬੱਡੀ ਕਲੱਬ ਵੱਲੋਂ ਪ੍ਰੀਤ ਕਹਿੰਦਾ ਆਪਣੇ ਸਾਰੇ ਹੀ ਪ੍ਰਮੋਟਰਾਂ ਵੱਲੋਂ ਥਾਰ ਗੱਡੀ ਦਿੱਤੀ ਜਾਣੀ ਹੈ। ਤਾੜੀਆਂ ਮਾਰੋ ਜ਼ੋਰਦਾਰ।
ਬਾਬਾ ਗੁਲਾਬ ਸਿੰਘ ਜੀ, ਵੱਡਾ ਧੰਨਵਾਦ। ਲਾਹੌਰੀ ਮੱਲ, ਸ਼ੇਰਾ ਲਾਹੌਰੀ ਮੱਲ, ਵੱਡੇ ਪੱਧਰ ਤੇ ਵੱਡੇ ਸਹਿਯੋਗ ਭਰਾਵਾਂ ਦੇ ਇਸ ਵੱਡੇ ਸ਼ੋਅ ਮੈਚ ਦੇ ਵਾਸਤੇ। ਉਧਰ ਮੈਂ ਧੰਨਵਾਦ ਕਰਦਾ ਗੋਲਾ ਭਲਵਾਨ ਜੀ, ਗੁਰਮੁਖ ਭਲਵਾਨ ਜੀ ਧਨੋਆ, ਸੁਖਦੇਵ ਸਿੰਘ ਜੀ ਸਰਪੰਚ ਮਾਝਾ ਟਰਾਂਸਪੋਰਟ ਵਾਲੇ, ਹਰਜੀਤ ਸਿੰਘ ਜੀ ਜਾਲੀ ਤੇ ਸੁੱਖਾ ਲਾਹੌਰੀ ਮੱਲ, ਵੱਡੇ ਭਰਾਵਾਂ ਸਾਡਾ ਦਾ ਵੱਡਾ ਧੰਨਵਾਦ ਕਰਦੇ ਆ, ਜਿਨ੍ਹਾਂ ਭਰਾਵਾਂ ਨੇ ਵੱਡੇ ਪੱਧਰ ਤੇ ਵੱਡੇ ਵੱਡੇ ਮੱਲ ਸੱਦ ਕੇ ਸਰਾ ਕਰਵਾ ਦਿੱਤਾ ਹੈ। ਮੈਂ ਬੇਨਤੀ ਕਰਦੇ ਆ ਦੋਵਾਂ ਟੀਮਾਂ ਨੂੰ, ਟੀਮਾਂ ਲਾਈਨ ਅਪ ਹੋ ਜਾਣ, ਮਹਾਂਪੁਰਸ਼ ਸਾਰੇ ਆਉਣਗੇ, ਇੰਟਰੋਡਕਸ਼ਨ ਕੀਤੀ ਜਾਣੀ ਹੈ।
ਹਾਂਜੀ ਐਡਵੋਕੇਟ ਸਾਹਿਬ ਜੀ, ਇੱਕ ਟੀਮ ਆਈ ਹੈ, ਇੱਕ ਟੀਮ ਆਈ।
ਪਿਆਰ ਸਤਿਕਾਰ ਨੂੰ ਵੱਡੇ ਪੱਧਰ ਤੇ ਮਾਨੇ ਸਨਮਾਨੇ ਜਾਣੇ। ਮਸਤਗੜੀਆ ਕਾਰਜ ਦੁਨੀਆ ਦਾ ਬੜਾ ਵੱਡਾ ਮੱਲ ਹੈ। ਨਵੇਂ ਪਿੰਡੀਆਂ ਮਨਜੀਤ ਤੇ ਮਾਣ ਕਰਦਾ ਗੰਦਾ ਗਮਾਨਪੁਰ ਫਰਾਂਸ, ਟੈਂਕਾ ਫਰਾਂਸ, ਦਲਜੀਤ ਦੋਧੀ ਫਰਾਂਸ ਸਾਡਾ, ਨਾਲ ਕਿਤੇ ਯਾਦਵਿੰਦਰ ਤੱਕੜ ਭਰਾ ਸਾਡਾ। ਇਹ ਸਾਰੀ ਬਾਬਾ ਪ੍ਰੇਮ ਸਿੰਘ ਕਬੱਡੀ ਕਲੱਬ ਫਰਾਂਸ ਮਾਣ ਕਰਦੀ ਹੈ ਸਾਡੇ ਭਰਾਵਾਂ ਦੇ ਉੱਤੇ। ਇਸ।
ਇਹ ਆ ਗਿਆ ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ ਦਾ ਪੂਰਨ ਸਿੰਘ ਜੀ ਸੰਧੂ ਸਾਹਿਬ। ਆ ਦੇਖੋ, ਆ ਬੱਕੇ ਤੇਰੇ ਆ ਕੁਲਦੀਪ ਆ ਕੰਨੀ ਦੇ ਉੱਪਰ। ਹਾਂ ਹਾਂ ਹਾਂ, ਅੱਗੋਂ ਹਟ ਜਾਓ। ਆ ਸ਼ੇਰ ਆ ਲੱਗਾ ਲੱਡੂ ਨਹੀਂ ਰਿਸਾ ਆ ਬਣਾਤਾ ਨਾ ਚਰਖਾ, ਇਹਨੂੰ ਕਹਿੰਦੇ ਏਦਾਂ। ਦੀਪ ਆ ਗਿਆ ਦਬੁਰਜੀ ਵਾਲਾ, ਇਹਨੂੰ ਦੀਪ ਆਖਦੇ ਜੇ। ਆ ਛੋਟੀ ਜਿਹੀ ਉਮਰ ਦੇ ਵਿੱਚ ਇਹਨੇ ਬੜੀਆਂ ਤਕੜੀਆਂ ਕਬੱਡੀਆਂ ਪਾਈਆਂ। ਰਾਣਾ ਬਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਦਾ ਪੇਂਡੂ ਹੈ ਔਰ ਬਹੁਤ ਵਧੀਆ। ਨਹੀਂ ਨਹੀਂ ਤੇਰੀਆਂ ਓਏ, ਅੱਧੂ ਕਿਹੜਾ ਘੱਟ ਆ ਆ ਮਾਟੀ ਢੋਲ, ਉਹ ਸਵਾਲ ਕੀ ਜਾਣੇ ਢੋਲਾਂ ਦਾ, ਉਹ ਜਿਹਨੇ ਖੇਡੀ ਕਰੇ ਕਬੱਡੀ ਨਹੀਂ, ਮੁੰਡੇ ਪੈਲਾਂ ਪਾਉਂਦੇ ਫਿਰਦੇ, ਧਰਤੀ ਦਾ ਪਾਉਂਦੇ ਅੱਡੀ ਨਹੀਂ, ਉਹ ਪਾੜ ਨਹੀਂ ਜਗਤ ਤੇ ਛੱਡ ਸਕਦਾ। ਹਾਏ ਓ ਰੱਬਾ, ਇਹਨੂੰ ਕਹਿੰਦੇ ਆ।
ਇਹ ਸ਼ਾਮੀ ਭੰਗੜਾ ਆਉਣਾ ਚਾਹੀਦਾ, ਇਹਦੇ ਘਰੇ ਦੇ ਘਾਟਾ ਹੀ ਕੋਈ ਨਹੀਂ। ਸ਼ੇਰਾ ਕਹਿੰਦਾ ਗੁਰੂਆਂ ਨੇ ਦਿੱਤਾ ਤੇ ਗੁਰੂਆਂ ਦੇ ਲਈ ਆ, ਗੁਰੂਆਂ ਨੇ ਦਿੱਤਾ।
ਇਹ ਗੇਮ ਚੇਂਜਰ, ਇਹ ਵੱਡੇ ਵੱਡੇ ਮੱਲ ਫੜਦਾ, ਇਹ ਸਿਰਾ ਕਰਦਾ ਹੰਡਿਆਂ ਦੇ ਦਰਮਿਆਨ, ਪਰ ਗਿੰਦੇ ਢਿੱਲੋਂ ਹੋਣਾ ਨੇ।
ਅੱਗੇ ਵੀ ਆ ਪਛਾੜੀ ਕਦੇ ਗਾੜੀ ਇਹਨਾਂ ਦੁਨੀਆ ਦੇ ਵਿੱਚ ਹੋਈਆਂ ਨੇ। ਸੁੱਖਾਂ ਦੇ ਸ਼ੇਰਾ ਕਹਿੰਦੇ ਵੀ ਪੰਜ ਚਾਰ ਲੱਗਾ ਹੋਇਆ ਬਰਿੰਦਰ ਆਓ।
ਰਾਜਾ ਪੱਧਰੀ ਵਾਲਾ, ਰਾਜਾ ਪੱਧਰੀ ਵਾਲਾ ਜੱਫੇ ਟੌਪ ਟੌਪ ਦੇ ਲਾਉਂਦਾ, ਪਰ ਫਤਿਹਪੁਰੀਆ ਮਨਜੀਤ ਵੀ ਸੱਤਾ ਨੇ ਗੱਲ ਕੀਤੀ ਹੈ। ਆਹ ਮੁੰਡੇ ਲਈ ਜਾਫੀ ਵਿਉਂਤਬੰਦੀ ਕਰਦੇ ਆ ਕਿ ਇਹਨੂੰ ਫੜਨਾ ਕਿਸ ਪ੍ਰਕਾਰ, ਕਿਸ ਤਰੀਕੇ ਨਾਲ ਫੜਿਆ ਜਾਵੇ, ਪੈਣਾ ਕਿੱਥੇ ਹੈ। ਖੇਡ ਕਲੱਬ ਦੇ ਲਈ ਖੇਡਿਆ, ਪੱਧਰੀ ਵਾਲੇ ਦੇ ਨਾਲ ਮੁਕਾਬਲਾ, ਮੁਕਾਬਲਾ ਮਨਜੀਤ ਤੇ ਰਾਜਾ ਲੱਗਦਾ ਹੋਇਆ ਜ਼ੋਰ। ਆਹ ਬੱਲੇ ਬੱਲੇ ਕਬੱਡੀ ਕਬੱਡੀ ਕਬੱਡੀ, ਇਹ ਕੈਂਠਾ ਜਿੱਤ ਨੂੰ ਫਿਰਦਾ ਇਹ ਗਿੰਦੇ
ਉਹ ਕਿਹਦੇ ਅੱਜ ਦਹੀਂ ਮੜੀ ਹੁਣ ਆਉਂਦਾ ਕੱਟੂਗਾ ਫੇਰ।
ਮਿੱਤਰ ਬੱਬਾ ਵੀਰ ਹੈ ਭਾਈ ਮਨਜੀਤ ਹੋਣੀ, ਭਾਈ ਸੁੱਖੇ ਹੋਣੀ, ਉਧਰ ਕਹਿੰਦੇ ਸਰਦਾਰ ਇਹ ਸ਼ਾਮੀ ਭੰਗੜਾ ਆਉਣਾ ਚਾਹੀਦਾ, ਇਹਦੇ ਘਰੇ ਦੇ ਘਾਟਾ ਹੀ ਕੋਈ ਨਹੀਂ। ਸ਼ੇਰਾ ਕਹਿੰਦਾ ਗੁਰੂਆਂ ਨੇ ਦਿੱਤਾ ਤੇ ਗੁਰੂਆਂ ਦੇ ਲਈ ਆ, ਗੁਰੂਆਂ ਨੇ ਦਿੱਤਾ। ਅੱਗੇ ਵੀ ਆ ਪਛਾੜੀ ਕਦੇ ਗਾੜੀ ਇਹਨਾਂ ਦੁਨੀਆ ਦੇ ਵਿੱਚ ਹੋਈਆਂ ਨੇ। ਸੁੱਖਾਂ ਦੇ ਸ਼ੇਰਾ ਕਹਿੰਦੇ ਵੀ ਪੰਜ ਚਾਰ ਲੱਗਾ ਹੋਇਆ ਬਰਿੰਦਰ ਆਓ।
ਰਾਜਾ ਪੱਧਰੀ ਵਾਲਾ, ਰਾਜਾ ਪੱਧਰੀ ਵਾਲਾ ਜੱਫੇ ਟੌਪ ਟੌਪ ਦੇ ਲਾਉਂਦਾ, ਪਰ ਫਤਿਹਪੁਰੀਆ ਮਨਜੀਤ ਵੀ ਸੱਤਾ ਨੇ ਗੱਲ ਕੀਤੀ ਹੈ। ਆਹ ਮੁੰਡੇ ਲਈ ਜਾਫੀ ਵਿਉਂਤਬੰਦੀ ਕਰਦੇ ਆ ਕਿ ਇਹਨੂੰ ਫੜਨਾ ਕਿਸ ਪ੍ਰਕਾਰ, ਕਿਸ ਤਰੀਕੇ ਨਾਲ ਫੜਿਆ ਜਾਵੇ, ਪੈਣਾ ਕਿੱਥੇ ਹੈ। ਖੇਡ ਕਲੱਬ ਦੇ ਲਈ ਖੇਡਿਆ, ਪੱਧਰੀ ਵਾਲੇ ਦੇ ਨਾਲ ਮੁਕਾਬਲਾ, ਮੁਕਾਬਲਾ ਮਨਜੀਤ ਤੇ ਰਾਜਾ ਲੱਗਦਾ ਹੋਇਆ ਜ਼ੋਰ। ਆਹ ਬੱਲੇ ਬੱਲੇ ਕਬੱਡੀ ਕਬੱਡੀ ਕਬੱਡੀ, ਇਹ ਕੈਂਠਾ ਜਿੱਤ ਨੂੰ ਫਿਰਦਾ ਇਹ ਗਿੰਦਾ ਸਲਮਾਨ ਗੱਭਰੂ, ਨਾਮ ਗਿੰਦਾ ਢਿੱਲੋਂ, ਫਰਾਸ ਦੇ ਵਿੱਚ ਵਸਦਾ, ਸ਼ੇਰੇ ਲਾਹੌਰੀ ਮੱਲ ਵਾਲੇ ਨਾਲ ਯਾਰੀ ਖੱਟਦਾ।
ਉਸ।
ਫਤਿਹ ਕਰੀਏ।
ਬੈਸਟ ਜਾ
ਹਾਂਜੀ ਲਖਵੀਰ ਜੀ, ਬੋਲੋ ਤੁਸੀਂ ਕੁਝ, ਬਾਅਦ ਦੇ ਵਿੱਚ ਇੱਧਰ ਬੋਲ ਲੈਂਦੇ।
ਬੈਸਟ ਜਾਫੀ ਅੱਜ ਦੇ ਮੇਲੇ ਦਾ ਲੱਧੂ ਵਾਲਾ ਪ੍ਰੀਤ, ਚਾਰ ਜਫੇ ਲਾ ਕੇ ਅੱਜ ਦੇ ਮੇਲੇ ਦਾ ਬੈਸਟ ਜਾਫੀ ਬਣਿਆ।
ਉਹ ਬੜੀ ਤਾੜੀ ਦੋ। ਹਾਂਜੀ,
ਕਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਆ ਮੇਰੇ ਵੀਡੀਓ। ਪਰਉਪਕਾਰੀ ਭਾਈ ਲੱਦਾ ਦੀ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦਾ ਮੇਰੇ ਵੀਰੋ ਮੇਨ ਹਿੱਸਾ।
ਤੇ ਅੱਜ ਦੇ ਇਸੇ ਮੇਲੇ ਦਾ ਬ੍ਰਹਮ ਗਿਆਨੀ ਪਰਉਪਕਾਰੀ ਸਾਧੂ, ਹਾਂਜੀ, ਭਾਈ ਲੱਦਾ ਜੀ,
ਬਾਬਾ ਜੀ ਰੇਡਰ ਰੇਡਰ ਨੂੰ ਮੈਂ ਵੇਟ ਕਰਨੀ ਰੇਡਰ ਦੀ ਆਪਣੇ ਨਾਲ ਦਾ ਮੁੰਡਾ
ਸਪੋਰਟਸ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਦਾ।
ਬਾਈ ਤੁਸੀਂ ਪਿੱਛੇ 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 ਹੋ ਯਾਰ।
ਹਾਂਜੀ, ਕਰ ਲਓ ਕਲੀਅਰ, ਫਿਰ ਹੀ ਬੋਲ ਦੋ। ਆਓ ਵੀ
ਬੈਸਟ ਜਾਫੀ Preet ladhu,
ਬੱਲਿਆ ਕੀ ਕਰਾਂ ਕਰਤਾਰੋਂ ਦੀ ਗੱਡੀ ਤੇ ਸਿਲੰਡਰ ਦੀ ਵੱਡੇ ਵੱਡੇ ਮੱਲ ਨੇ।
ਰੈਫਰੀਆਂ ਨੇ ਦਿੱਤਾ, ਤੁਸੀਂ ਬਾਕੀ ਕਰ ਲਓ ਇਹੋ
ਜਿਹੜਾ ਇਕਵੰਜਾ ਸੌ ਦਾ ਸਮਾਨ ਹੋਣ ਲੱਗਿਆ ਹੈ ਮਨਜੀਤ ਨਵੇਂ ਪਿੰਡ ਦਾ,
ਕੋਈ ਗੱਲ ਨਹੀਂ, ਫਿਰ ਕਲੀਅਰ ਕਰ ਲਓ ਯਾਰ।
ਜਿੰਦਾ ਗਵਾਨਪੁਰੀਆ, ਟਿੱਕਾ ਮਜੀਠਾ, ਮਾਨ ਕੋਚ ਤੇ ਲਾਲੀ ਬੋਪਾ ਰਾਏ ਤੇ ਨਾਲ ਸਾਡਾ ਮਾਸਟਰ ਫਰਾਂਸ ਤੋਂ ਤੇ ਨਾਲ ਰਾਜਾ ਬਾਸਰ ਕੇ ਉਹਨਾਂ ਵੱਲੋਂ ਗਮਾਨਪੁਰੀਏ ਗਿੰਦੇ ਵੱਡੇ ਪ੍ਰਮੋਟਰ ਵੱਲੋਂ ਨਵੇਂ ਪਿੰਡੀਏ ਮਨਜੀਤ ਦਾ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲਿਆ ਜਗ੍ਹਾ ਵੀ ਫੜਾ ਦੇ, ਪਵਾ ਲਈਏ, ਫੋਟੋ ਲਵਾ ਲਈਏ।
ਥਾਂ ਜੇ ਭਲਵਾਨ ਜੀ।
ਆਇਆ ਨਾਲ ਬਹਿਰਾ ਪਾ ਕੇ, ਬਹਿਰਾ ਪਾ ਕੇ ਬਹਿਰਾ ਇੱਥੇ।
ਪ੍ਰੀਤ ਭਲਵਾਨ,
ਨਹੀਂ ਬਾਬਾ ਜੀ, ਇਹ ਨਾ ਬਾਂਹ ਪਿੱਛੋਂ ਇਦਾਂ ਹੁੰਦਾ ਜੀ।
ਪ੍ਰੀਤ ਭਲਵਾਨ ਜੀ ਬਹਿ ਜਾਓ।
ਕੋਈ ਦੂਸਰਾ ਕਿੱਥੇ ਰਾਣੇ ਹੋਰੀ ਕਿੱਥੇ ਆ? ਨਹੀਂ ਆਉਂਦੀ ਆ, ਦੂਜਾ ਫੜ ਲਓ ਕੈਂਠਾ ਵੀਰ ਕੋਲ ਆ ਆਪਣੇ ਕੋਲ, ਸ਼ਮਸ਼ੇਰ ਕੋ ਕਿ ਰਾਣੇ ਕੋ, ਸ਼ੇਰੇ ਕੋ ਆ ਬਾਬਾ ਜੀ ਆ ਲੈਂਦੋ ਦੂਜਾ। ਬੜੀ ਦਵਾਈ ਖਾਧੀ ਤੇ ਪਰ ਉਹ ਇਹ ਤੋਂ ਦਰਦ ਨਹੀਂ ਜਾਂਦੀ, ਬਾਕੀ ਬਿਲਕੁਲ ਸਹੀ, ਦੁਖਦੀ ਵੀ ਨਹੀਂ, ਮਰੋੜਾ ਵੀ ਕੁਛ ਪੀੜ ਨਹੀਂ ਹੁੰਦੀ, ਉਂਝ ਵਿੱਚ ਹੱਡੀ ਚੋਂ ਦਰਦ ਨਹੀਂ ਜਾਂਦੀ।
ਇਹਦੇ ਫੋਟੋ ਯਾਰ।
ਕਰਦੇ ਕਰਦੇ ਚਲੇ ਮੈਂ ਬਣਾਇਆ।
Common smiling face with hearts.
ਓਕੇ, ਇੱਥੇ ਆਇਆ ਹਾਂ।
ਵੀਡੀਓ ਵਾਲੇ ਤੋਂ
ਫੋਟੋ ਲਾ ਲਈ ਇੱਥੇ ਇੱਕ।
Common smiling face with hearts.
ਲੈਣ ਦੀ ਨਹੀਂ।
ਆਓ ਪ੍ਰੀਤ ਵੀਰ, ਦੋ ਮਿੰਟ ਮੈਂ ਜਾਣਾ ਜੇ ਸ਼ਹਿਰ।
ਆਲ।
ਦੋ ਮਿੰਟ ਭਾਈ, ਇੱਥੇ ਵਿਚਾਲੇ ਲਾਉਣ ਦੇ ਯਾਰ।
ਆ ਵੀਰ ਨੂੰ ਖਿਚਾ ਲੈਂਦੇ ਫੋਟੋ, ਫਿਰ ਕਹਿੰਦੇ ਚਲੋ ਹੁਣ।
ਕਿੱਥੇ ਕਿੱਥੇ ਚੌੜੇ ਜਗ੍ਹਾ।